ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਹਰ ਰੋਜ਼ ਆਪਾਂ ਕੋਈ ਨਾ ਕੋਈ ਕੰਮ 'ਤੇ ਹਰ ਇੱਕ ਵੀਡੀਓ ਲੈ ਕੇ ਆਉਂਦੇ ਹਾਂ। ਜਿਹੜਾ ਵੀ ਕੰਮ ਕਰਦੇ ਹਾਂ, ਕੋਈ ਪਲੰਬਰ ਦਾ ਹੋਵੇ, ਆਰਓਆਂ ਦਾ ਹੋਵੇ, ਜਿਵੇਂ ਕਿ ਅੱਜ ਕੱਲ੍ਹ ਆਪਾਂ ਪਸ਼ੂਆਂ ਦੇ ਉੱਪਰ ਫੁਹਾਰੇ ਲਾ ਰਹੇ ਹਾਂ। ਜਿਵੇਂ ਕਿ ਅੱਜ ਆਏ ਸੀ ਆਪਾਂ ਪਿੰਡ ਬਰਨਾਲਾ, ਖਾਰਾ ਬਰਨਾਲਾ, ਅਤੇ ਉੱਥੇ ਅੱਜ ਆਪਾਂ ਲਾਉਣ ਆਏ ਸੀਗੇ ਫੁਹਾਰੇ, ਅਤੇ ਉਹ ਫੁਹਾਰੇ ਲਾਏ ਸੀ ਆਪਾਂ ਇੱਕ ਮੱਝ 'ਤੇ, ਗਾਂ ਸੋਰੀ ਗਾਂ ਸੀਗੀ। ਗਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਸੀ। ਤੁਹਾਨੂੰ ਪਤਾ ਹੀ ਹੈ ਇੱਥੇ ਜਗ੍ਹਾ 'ਤੇ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ, ਉਹਦੇ ਹੋਣ ਕਰਕੇ ਇੱਥੇ ਇਕੱਲੀ ਗਾਂ ਖੜ੍ਹੀ ਹੁੰਦੀ ਸੀ, ਗੁੰਮ ਜਿਹਾ ਬਾਹਲਾ ਸੀ, ਗਰਮੈਸ਼ ਬਾਹਲੀ ਸੀ। ਆਹ ਪੱਖੀ ਲੱਗੀ ਹੋਈ ਸੀ ਇੱਕ, ਇਹ ਉੱਪਰ ਤੱਤੀ ਲੋ ਮਾਰਦੀ ਸੀ। ਆਹ ਹੁਣ ਤੁਹਾਡੇ ਉੱਪਰ ਸਾਹਮਣੇ ਹੈਗਾ, ਜਿਵੇਂ ਕਿ ਆਹ ਫੁਹਾਰੇ ਚੱਲੀ ਜਾਂਦੇ ਨੇ। ਇੱਥੇ ਲਾਏ ਨੇ ਚਾਰ ਆਪਾਂ, ਦੋ ਉਰੇ ਲਾਏ ਨੇ, ਦੋ ਉੱਥੇ ਲਾਏ ਆ। ਅਤੇ ਹੁਣ ਬਹੁਤ ਵਧੀਆ ਮੌਸਮ ਜਿਹਾ ਹੋ ਗਿਆ ਇੱਥੇ, ਤੁਸੀਂ ਐਂ ਲਾ ਲਓ ਬੈਠਣ ਯੋਗ ਵਧੀਆ ਗਾਂ ਹੋ ਗਈ। ਪਹਿਲਾਂ ਤਾਂ ਵਿਚਾਰੀ ਤੋਂ ਖੜ੍ਹਿਆ ਨਹੀਂ ਬੰਦੇ ਤੋਂ ਨਹੀਂ ਖੜ੍ਹੀ ਦਾ, ਗਾਂ ਦਾ ਵਿਚਾਰੀ ਦਾ ਇੱਕ ਮਜਬੂਰੀ ਸੀ, ਜਿੱਥੇ ਬੰਨ੍ਹਤਾ ਪਸ਼ੂ ਦਾ ਉੱਥੇ ਹੀ ਖੜ੍ਹਿਆ ਰਹੂਗਾ। ਜਿਵੇਂ ਕਿ ਨੰਬਰ ਦੋ 'ਤੇ ਫਿਰ ਉਦੋਂ ਬਾਅਦ ਇਹਨਾਂ ਦੇ ਇੱਕ ਦੋ ਕੁੱਤੇ ਸੀ, ਉਹ ਗਰਮੀ ਬਾਹਲੀ ਮੰਨਦੇ ਸੀ। ਫਿਰ ਇੱਥੇ ਦੋ ਫੁਹਾਰੇ ਉਰੇ ਲਾਏ ਨੇ ਕੁੱਤਿਆਂ ਨੂੰ ਬੈਠਣ ਵਾਸਤੇ, ਉਹ ਵੀ ਕਿਉਂਕਿ ਕਾਰਨ ਐਂ ਹੈਗਾ ਬਈ ਕੁੱਤੇ ਬਿੱਲੇ ਜਾਂ ਗਾਂ ਗੀ, ਕੋਈ ਬੋਲ ਕੇ ਤਾਂ ਦੱਸਦਾ ਨਹੀਂ ਮਾਲ ਪਸ਼ੂ, ਉਹ ਆਪਾਂ ਨੂੰ ਆਪ ਨੂੰ ਕੇਅਰ ਕਰਨੀ ਪਊ। ਜਿਵੇਂ ਕਿ ਗਰਮੀ ਆ, ਉਹ ਖੁਦ ਆਪਾਂ ਆਪ ਹੀ ਬਚਾ ਸਕਦੇ ਹਾਂ, ਕਿਉਂਕਿ ਆਪਾਂ ਨਹੀਂ ਉਹਨਾਂ ਤੋਂ ਵਿਚਾਰਿਆਂ ਤੋਂ ਕੰਮ ਲੈਣਾ ਹੁੰਦਾ, ਦੁੱਧ ਬਾਅਦ ਪੀਣਾ ਗਾ। ਜੇ ਆਪਾਂ ਉਹਨਾਂ ਦੀ ਕੇਅਰ ਕਰਾਂਗੇ ਦੁੱਧ ਵਧੀਆ ਦੇ ਦੇਣਗੇ। ਕਿਉਂਕਿ ਬਈ ਆਪਾਂ ਹਰ ਰੋਜ਼ ਕੋਈ ਨਾ ਕੋਈ ਇਹੋ ਜਿਹਾ ਵੀਡੀਓ ਲੈ ਕੇ ਆਉਂਦੇ ਹਾਂ ਇਸ ਕੰਮ 'ਤੇ, ਅਤੇ ਸਾਰੇ ਜਣੇ ਬਾਈ ਬਣ ਕੇ ਸਪੋਰਟ ਕਰਿਆ ਕਰੋ, ਸਾਰੇ ਸ਼ੇਅਰ ਅਤੇ ਵੀਡੀਓ ਲਾਈਕ ਕਰ ਦਿਆ ਕਰੋ। ਆਪਣਾ YouTube 'ਤੇ ਵੀ ਚੈਨਲ ਬਣਿਆ ਹੋਇਆ ਸੇਵਕ ਗਿੱਲ ਦੇ ਨਾਂ 'ਤੇ, ਅਤੇ ਆਪਣੇ ਜਿਹਨੇ ਨਹੀਂ ਉਹ ਕਰਿਆ ਸਬਸਕ੍ਰਾਈਬ, ਅਤੇ ਉਹ ਚੈਨਲ ਵੀ ਸਬਸਕ੍ਰਾਈਬ ਕਰ ਲਓ, ਆਪਣਾ ਪੇਜ ਵੀ ਫੋਲੋ ਕਰ ਲਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ, ਸ਼ੁਕਰੀਆ, ਅਤੇ ਕਮੈਂਟ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ ਬਾਈ ਸਾਰੇ ਜਾਣੇ। Thank you by.